ਭਗਤਾ ਭਾਈਕਾ ਦੀ ਗਊਸ਼ਾਲਾ ਵਿੱਚ ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹਨ। ਚੋਰਾਂ ਨੇ ਰਾਤ ਦੇ ਲਗਭਗ 11:30 ਵਜੇ ਚੌਥੀ ਵਾਰ ਚੋਰੀ ਨੂੰ ਅੰਜਾਮ ਦਿੱਤਾ। ਮਾਮਲਾ ਇਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਚੋਰਾਂ ਨੇ ਪਹਿਲਾਂ ਗਊਸ਼ਾਲਾ ਦੀ ਸੀਸੀਟੀਵੀ ਕੈਮਰਿਆਂ ਤੇ ਟੇਪ ਲਗਾਈ ਤਾਂ ਕਿ ਉਹਨਾਂ ਦੀ ਹਰਕਤ ਕੈਮਰੇ ਵਿੱਚ ਕੈਦ ਨਾ ਹੋਵੇ। ਉਸ ਤੋਂ ਬਾਅਦ ਚੋਰਾਂ ਨੇ ਬਲੇਡ ਦੀ ਸਹਾਇਤਾ ਨਾਲ ਗੱਲੇ ਨੂੰ ਕੱਟਿਆ ਅਤੇ ਨਗਦੀ ਚੋਰੀ ਕਰ ਲਈ। ਇਸ ਮਾਮਲੇ ਤੇ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆ ਚੁੱਕਾ ਹੈ। ਕੈਮਰਿਆਂ ਦੀ ਫੁਟੇਜ ਦੀ ਮਦਦ ਨਾਲ ਚੋਰਾਂ ਨੂੰ ਭਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਅਜੇ ਤੱਕ ਚੋਰਾਂ ਦੀ ਪਹਿਚਾਣ ਨਹੀਂ ਹੋ ਸਕੀ। ਲੋਕ ਪ੍ਰਸ਼ਾਸਨ ਤੋਂ ਜ਼ੋਰ ਦੇ ਕੇ ਮੰਗ ਕਰ ਰਹੇ ਹਨ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਗਊਸ਼ਾਲਾ ਇੱਕ ਸ਼ਕਤੀਸ਼ਾਲੀ ਅਤੇ ਪਵਿੱਤਰ ਜਗ੍ਹਾ ਹੈ। ਇਸ ਤਰ੍ਹਾਂ ਦੀ ਘਟਨਾਵਾਂ ਨੂੰ ਰੋਕਣ ਲਈ ਸਖਤ ਸੁਰੱਖਿਆ ਪ੍ਰਬੰਧ ਕੀਤੇ ਜਾਣੇ ਚਾਹੀਦੇ ਹਨ। ਇਹ ਸਿਰਫ ਚੋਰੀ ਦਾ ਮਾਮਲਾ ਨਹੀਂ, ਸਗੋਂ ਲੋਕਾਂ ਦੀ ਧਾਰਮਿਕ ਭਾਵਨਾਵਾਂ ਨਾਲ ਜੁੜਿਆ ਮਾਮਲਾ ਹੈ। ਇਹ ਦੇਖਣਾ ਦਿਲਚਸਪ ਹੋਵੇਗਾ ਕਿ ਪੁਲਿਸ ਇਸ ਘਟਨਾ ਦੇ ਜ਼ਿੰਮੇਦਾਰ ਚੋਰਾਂ ਤੱਕ ਪਹੁੰਚਣ ਵਿੱਚ ਸਫਲ ਰਹੇਗੀ ਜਾਂ ਨਹੀਂ।
ਜੀ ਇੱਥੇ ਚੌਥੀ ਵਾਰ ਘਟਨਾ ਵਾਪਰ ਗਈ ਅੱਜ ਤੁਸੀਂ ਅੱਜ ਜਿਹੜੀ ਘਟਨਾ ਵਾਪਰੀ ਇਹਦੇ ਬਾਰੇ ਕੀ ਕਹਿਣਾ ਜੀ?
ਅੱਜ ਅਸੀਂ ਇੱਥੇ ਇਨਫੋਰਮੇਸ਼ਨ ਮਿਲੀ ਸੀ, ਮੌਕੇ ਤੇ ਆਏ ਆ, ਮੌਕਾ ਕੀਤਾ, ਇੱਥੇ ਗੱਲਾ ਟੁੱਟਿਆ ਵਾ ਜੀ, ਪਰ ਇੱਥੇ ਕਮੇਟੀ ਦਾ ਆਵਾਜ਼ ਚੱਲੀ ਜਾਂਦਾ ਪਹਿਲਾਂ ਦਾ, ਇਹਦਾ ਮੁਕੱਦਮਾ ਵੀ ਦਰਜ ਹੈ ਵੈਰੀਫਾਈ ਕਰ ਰਹੇ ਆ ਜੀ।
ਜੀ। ਤੇ ਕਿੰਨੀ ਕੁ ਨਗਦੀ ਚੋਰੀ ਹੁੰਦਾ ਸਾਰਾ ਜੀ ਇੱਥੇ?
ਇਹਨਾਂ ਦੇ ਮੁਤਾਬਕ ਹੈਗਾ ਕੋਈ ਮਤਲਬ ਕਿ 15 ਤੋਂ 20 ਹਜ਼ਾਰ ਰੁਪਏ ਜੀ।
ਜੀ ਜਿਹੜੀ ਗਊਸ਼ਾਲਾ 'ਚ ਚੌਥੀ ਵਾਰ ਘਟਨਾ ਵਾਪਰੀ ਇਹਦੇ ਬਾਰੇ ਕੀ ਕਹਿਣਾ ਹੈ?
ਅਸੀਂ ਜੀ ਪ੍ਰਸ਼ਾਸਨ ਕੋਲ ਬੇਨਤੀ ਕਰਦੇ ਵੀ ਸਾਨੂੰ ਇਹ ਚੋਰ ਲੱਭ ਕੇ ਦੇਣ।
ਠੀਕ ਹੈ ਜੀ
ਸਾਡੀ ਚੋਰੀ ਚੌਥੀ ਵਾਰ ਹੋ ਗਈ।
ਪਹਿਲਾਂ ਹੀ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਸੀ ਤੁਸੀਂ ਜੀ ਜਿਹੜੀ ਤੀਜੀ ਪਹਿਲਾਂ ਘਟਨਾ ਵਾਪਰੀਆਂ ਜੀ?
ਅਸੀਂ ਬੇਨਤੀ ਕਰ ਚੁੱਕੇ ਹਾਂ ਜੀ, ਉੱਥੇ ਐਪਲੀਕੇਸ਼ਨ ਲਿਖਾ ਚੁੱਕੇ ਹਾਂ।
ਤੇ ਫਿਰ ਕੀ ਕਹਿਣਾ ਜੀ?
ਕੁਛ ਨਹੀਂ ਹੋਇਆ।
ਬਾ ਕੁਛ ਨਹੀਂ ਹੋਇਆ ਜੀ।
ਗਊਸ਼ਾਲਾ 'ਚ ਬਹੁਤ ਜੀ ਚੌਥੀ ਵਾਰ ਘਟਨਾ ਵਾਪਰੀ ਇਹਦੇ ਬਾਰੇ ਕੀ ਕਹਿਣਾ ਹੈ?
ਇਹਦੀ ਫੁੱਲ ਇਨਕੁਆਇਰੀ ਹੋਣੀ ਚਾਹੀਦੀ ਹੈ। ਇਹ ਰੋਜ਼ ਤੀਜੇ ਦਿਨ ਚੋਰੀ ਹੋ ਜਾਂਦੀ ਹੈ, ਅੱਜ ਚੌਥਾ ਟਾਈਮ ਹੈ ਇਹ ਚੋਰੀ ਹੋਣ ਦਾ। ਲਾਸਟ ਟਾਈਮ ਜਦੋਂ ਚੋਰੀ ਹੋਈ ਸੀ, ਅਸੀਂ ਥਾਣੇ ਗਏ ਸੀਗੇ, ਥਾਣੇ ਵਾਲੇ ਕਹਿੰਦੇ ਇਹ ਤੁਹਾਡੇ ਚਾਬੀਆਂ ਚੂਬੀਆਂ ਦਾ ਆਪਸ ਦਾ ਕੋਈ ਕਮੇਟੀ ਦਾ ਰੌਲਾ ਐਂ ਕਹਿ ਕੇ ਸਾਨੂੰ ਉੱਥੋਂ ਤੋਰਤਾ। ਕੋਈ ਸਾਡੀ ਐਫ ਆਈ ਆਰ ਨਹੀਂ ਲਿਖੀ, ਕੁਛ ਨਹੀਂ ਲਿਖਿਆ। ਇਹਦੀ ਫੁੱਲ ਇਨਕੁਆਇਰੀ ਹੋਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਹਦੀ ਫੁੱਲ ਇਨਕੁਆਇਰੀ ਹੋਣੀ ਚਾਹੀਦੀ ਹੈ।
ਆ ਵਾਹਿਗੁਰੂ ਜੀ ਕੀ ਫਤਿਹ। ਆ ਗਊਸ਼ਾਲਾ 'ਚ ਚੌਥੀ ਵਾਰ ਚੋਰੀ ਹੋ ਗਈ ਜੀ ਇਹ। ਅਸੀਂ ਇਹਦੀ ਬਹੁਤ ਜ਼ਿਆਦਾ ਪੁਰਜ਼ੋਰ ਨ- ਸ਼ਬਦਾਂ ਦੀ ਨਿੰਦਾ ਕਰਦੇ ਹਾਂ। ਜੋ ਇੱਥੇ ਪ੍ਰਸ਼ਾਸਨ ਨੂੰ ਵੀ ਕਿਹਾ, ਤੜਕੇ ਐਸਐਚਓ ਸਾਹਿਬ ਨੂੰ ਮੈਂ ਵੀ ਫੋਨ ਲਾਇਆ ਵੀ ਇਹ ਚੋਰੀ ਪੂਰਾ ਧਿਆਨ ਦੇ ਨਾਲ ਇਸ ਨੂੰ ਘੋਖ ਕੇ ਕੱਢੀ ਜਾਵੇ। ਇਹ ਸਾਰਾ ਬਹੁਤ ਵੱਡਾ ਰੋਸ ਆ ਇਲਾਕੇ ਦੇ ਵਿੱਚ, ਇਸ ਤੇ ਠੱਲ ਪਾਈ ਜਾਵੇ ਚੋਰਾਂ ਨੂੰ।
ਇਹ ਜਦੋਂ ਪਹਿਲਾਂ ਘਟਨਾ ਵਾਪਰੀ ਸੀ ਕੋਈ ਐਫ ਆਈ ਆਰ ਵਗੈਰਾ ਦਰਜ ਹੋਈ ਹੈ ਜੀ ਪਹਿਲਾਂ ਵਾਲੀਆਂ?
ਹਾਂਜੀ, ਇਹ ਦਰਖਾਸਤਾਂ ਦਿੱਤੀਆਂ ਹੋਈਆਂ ਜੀ ਪਹਿਲਾਂ। ਤਿੰਨ ਵਾਰੀ ਪਹਿਲਾਂ ਦੇ ਚੁੱਕੇ ਆ, ਚੌਥੀ ਵਾਰ ਆਹ ਅੱਜ ਹੋ ਗਈ ਗੱਲ।
ਤੇ ਕੀ ਇਹ ਕੋਈ ਕੈਮਰਿਆਂ ਦੇ ਵਿੱਚ ਬੰਦੇ ਆਏ ਆ ਜੀ ਕੁਝ?
ਕੈਮਰਾ 'ਚ ਬੰਦਿਆਂ ਦੇ ਮੂੰਹ ਬੰਦੇ ਆ, ਸ਼ਕਲਾਂ ਆਉਂਦੀਆਂ ਜੀ ਕੈਮਰਿਆਂ ਦੇ ਉੱਪਰ ਟੇਪ ਲਾਤੀ ਆ, ਚੇਪੀ ਲਾ ਕੇ ਅੰਦਰ ਵੜਿਆ ਬੰਦਾ ਕੋਈ।
ਬਰਾੜ ਸਾਹਿਬ ਇੱਥੇ ਚੌਥੀ ਵਾਰ ਘਟਨਾ ਵਾਪਰ ਚੁੱਕੀ ਹੈ ਗਊਸ਼ਾਲਾ ਦੇ ਵਿੱਚ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ
ਅਸੀਂ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਜਿਹੜੇ ਇਹ ਚਾਰ ਚੋਰ ਜੀ, ਚੌਥੀ ਵਾਰ ਚੋਰੀ ਹੋ ਚੁੱਕੀ ਇੱਥੇ। ਜਿਹੜਾ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਇੱਥੋਂ ਦੀ ਸੇਫਟੀ ਰੱਖੀ ਜਾਵੇ ਜੀ। ਬਹੁਤ ਧਾਰਮਿਕ ਜਗ੍ਹਾ ਇਹ ਬਾਬੇ ਬੋਰੇ।
ਆਏ ਦਿਨ ਗਊਸ਼ਾਲਾ 'ਚ ਘਟਨਾਵਾਂ ਵਾਪਰ ਰਹੀਆਂ ਨੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਹੈਗਾ
ਹਾਂਜੀ ਬਹੁਤ ਇਹਦੀ ਫੁੱਲ ਇਨਕੁਆਰੀ ਹੋਣੀ ਚਾਹੀਦੀ ਜੀ ਹਰ ਚੀਜ਼ਾਂ ਨਾਲ ਵਾਰਦਾਤ ਹੋ ਰਹੀ ਜਿਹੜੀ ਇਹ ਜਿਹੜੇ ਹੁਣ ਅੱਜ ਅੱਜ ਦੇ ਭੰਨੇ ਗਏ ਇਹਨਾਂ ਦਾ ਭੰਨਣਾ ਬਹੁਤ ਮੁਸ਼ਕਲ ਹੈ ਜਿਹੜੇ ਭੰਨੇ ਗਏ ਅੱਜ ਇਹ।
ਇਹ ਚੌਥੀ ਵਾਰ ਘਟਨਾ ਵਾਪਰੀ ਹੈ ਜੀ ਇੱਥੇ ਗਊਸ਼ਾਲਾ ਦੇ ਵਿੱਚ।
ਇਨਕੁਆਰੀ ਹੋਣੀ ਚਾਹੀਦੀ ਫੁੱਲ ਜੀ ਇਹਦੀ ਤਾਂ ਜੀ।